ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚੜ੍ਹਦਾ ਪੰਜਾਬ ਇਕੱਤੀ ਵੱਲੋਂ ਸੁਖਵਿੰਦਰ ਸਿੰਘ। ਅੱਜ ਅਸੀਂ ਅ, ਪਹੁੰਚੇ ਹਾਂ ਅਸੀਂ ਬੂੰਦੀ, ਜਿੱਥੇ ਕਿ ਸਾਡੇ ਜੇ ਪਹਿਲਾਂ ਤੁਹਾਨੂੰ ਅਸੀਂ ਇੱਕ ਜਿਹੜੀ ਹਵੇਲੀ ਦਿਖਾਈ ਸੀ, ਸੋਹਣਗੜ੍ਹ ਦੀ ਹਵੇਲੀ, ਜਿਹੜੀ ਪੰਜਾਬ ਦੇ ਅੰਦਰ ਇੱਕ ਜਿਹੜੀ ਦਿਖਾਈ ਸੀਗੀ ਅਸੀਂ, ਜਿਹੜੇ ਉਹਨਾਂ ਦੀ ਵਿਰਾਸਤ ਤੇ ਉਹਨਾਂ ਦੇ ਜਿਹੜੇ ਅ, ਗਾਂਹ ਜਿਹੜੇ ਮਾਲਕ ਸੀਗੇ, ਅਸੀਂ ਉਹਨਾਂ ਕੋਲੇ ਆਏ ਹੋਏ ਆ। ਉਹ ਉੱਥੋਂ ਜਿਹੜੇ ਹੁਣ ਬੂੰਦੀ ਦੇ ਵਿੱਚ ਉਹਨਾਂ ਨੇ ਆਣ ਕੇ ਆਪਦੇ ਝੰਡੇ ਗੱਡੇ ਆ, ਇੱਥੇ ਆਣ ਕੇ ਉਹਨਾਂ ਨੇ ਆਪਣੇ ਜ਼ਮੀਨ ਲਈ ਹੈ ਬੂੰਦੀ ਜਿਹੜਾ ਆਣ ਕੇ ਉਹਨਾਂ ਦਾ, ਕਿਉਂਕਿ ਪਿਛੋਕੜ ਜਿਹੜਾ ਅ, ਜਿਹੜਾ ਸੀਗਾ ਉਹ ਇੱਥੇ ਦੇ ਅ, ਜਲੌਰ ਕਿਲੇ ਦੇ ਨੇੜੇ ਜਿਹੜਾ ਉਹਨਾਂ ਦਾ ਸੀਗਾ, ਤਾਂ ਉਹਨਾਂ ਨੇ ਇੱਥੇ ਆਣ ਕੇ ਜਿਹੜਾ ਆਪਦਾ ਕਾਰੋਬਾਰ ਚਲ- ਚਾਲੂ ਕੀਤਾ ਔਰ farm house ਬਣਾਏ ਆ। ਉਹਦੀ ਅਸੀਂ ਤੁਹਾਨੂੰ ਸਾਰੇ farm house ਦੀ ਝਲਕਾਂ ਵੀ ਦਿਖਾਵਾਂਗੇ ਤੇ ਉਹਨਾਂ ਨੇ ਕਿਵੇਂ ਕਿਵੇਂ ਇੱਥੇ ਅ, ਕੰਮ ਕੀਤਾ ਉਹਨਾਂ ਨਾਲ ਵੀ ਮਿਲਾਉਣੇ ਆ। ਉਹਨਾਂ ਨੇ ਅ, ਜਿਹੜੇ ਕੰਮ ਆ, ਜਿਹੜੇ ਜਾਨਵਰ ਹੈ ਜਾਂ ਕੋਈ ਬਿਜ਼ਨਸ ਹੈ, ਉਹ ਉਹ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਮੇਨਟੇਨ ਕੀਤਾ ਹੋਇਆ ਤੇ ਉਹਨਾਂ ਦੇ ਕੋਲੇ ਚੱਲਦੇ ਆ ਜੀ ਤੁਹਾਨੂੰ ਅਸੀਂ ਲੈ ਕੇ। ਆਜੋ, ਆਪਾਂ ਹੁਣ ਚੱਲਦੇ ਹਾਂ ਉਹਨਾਂ ਕੋਲੇ। ਸਤਿ ਸ਼੍ਰੀ ਅਕਾਲ ਜੀ। ਅਸੀਂ ਅਹ, ਜਿਹੜੇ ਬੂੰਦੀ ਦੇ ਵਿੱਚ ਪਹੁੰਚ ਗਏ ਅਸੀਂ ਉਹਨਾਂ ਦੇ ਜਿਹੜੇ farm house ਨੇ, ਜਿਹੜੇ ਠਾਕਰ ਸਾਹਿਬ ਜਿਹਨਾਂ ਦੀ ਅਸੀਂ ਗੱਲ ਕੀਤੀ ਸੀਗੀ ਪਹਿਲਾਂ, ਸਾਡੇ ਨਾਲ ਲੱਖਾ ਚਾਚਾ ਜੀ ਬੈਠੇ ਨੇ, ਸੰਧੂ ਸਾਹਿਬ ਜਿਹੜੇ ਪਹਿਲਾਂ ਆਪਾਂ ਨੂੰ ਹਵੇਲੀ ਸੋਹਣਗੜ੍ਹ ਲੈ ਕੇ ਗਏ ਸੀਗੇ, ਹੁਣ ਸਾਨੂੰ ਇਹ ਇੱਥੇ ਬੂੰਦੀ 'ਚ ਲੈ ਕੇ ਆਏ ਆ, ਤਾਂ ਉਹ ਅਸੀਂ ਉਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਦੇ ਹਾਂ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠਾਕਰ ਸਾਹਿਬ, ਅਸੀਂ ਤੁਹਾਡੀ ਹਵੇਲੀ 'ਚ ਵੀ ਗਏ ਸੀਗੇ ਸੋਹਣਗੜ੍ਹ, ਸਾਨੂੰ ਪਤਾ ਲੱਗਿਆ ਸੀਗਾ, ਚ- ਸਾਨੂੰ ਇਹ ਸੰਧੂ ਸਾਹਿਬ ਲੈ ਕੇ ਗਏ, ਅਸੀਂ ਉੱਥੋਂ ਦਾ ਸਾਰਾ ਇਤਿਹਾਸ ਜਿਹੜਾ ਸੀਗਾ, ਜਿੰਨਾ ਕੁ ਸਾਨੂੰ ਪਤਾ ਲੱਗਿਆ ਲਿਆ ਕੇ ਅਸੀਂ ਉਹ ਇਸ ਵੀਡੀਓ ਦੇ ਅੰਦਰ ਪਾਇਆ, ਲੋਕਾਂ ਨੇ ਬਹੁਤ ਉਹਨੂੰ ਪਸੰਦ ਕੀਤਾ। ਤਾਂ ਬੂੰਦੀ ਦੇ ਵਿੱਚ ਹੁਣ ਤੁਹਾਡੇ ਕੋਲ ਅਸੀਂ ਜ਼ਿਆਦਾ ਟਾਈਮ ਨਹੀਂ ਲੈਣਾ, ਸਿਰਫ ਅਸੀਂ ਮਤਲਬ ਤੁਹਾਨੂੰ ਅਸੀਂ ਇੱਕ ਇਹੀ ਅ, ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਉੱਥੋਂ ਪੰਜਾਬ ਚੋਂ ਕਦੋਂ ਆਏ, ਤਾਂ ਕਿਸ ਤਰੀਕੇ ਨਾਲ ਤੁਸੀਂ ਇੱਥੇ ਸਟਰਗਲ ਕੀਤਾ?
ਇਹ ਜੀ ਅਸੀਂ ਫਾਦਰ ਆਏ ਸੀ ਸਨ ਬਵੰਜਾ ਚ, ਉਦੋਂ ਇਹ ਸੋਲਾਂ ਠਾਕਰਾਂ ਦਾ ਫਾਰਮ ਸੀਗਾ।
ਠੀਕ ਹੈ ਜੀ।
ਇਹ ਐਸਟੈਬਲਿਸ਼ ਹੋਇਆ ਉੱਨੀ ਸੌ ਛਿਆਲੀ ਦੇ ਵਿੱਚ।
ਠੀਕ ਹੈ ਜੀ।
ਬੂੰਦੀ ਮਹਾਰਾਜਾ ਸੈਕਿੰਡ ਵਰਲਡ ਵਾਰ ਚੋਂ ਆਏ, ਉਦੋਂ ਉਹਨਾਂ ਨੇ ਗਰੋ ਮੋਰ ਫੂਡ ਦਾ ਇੱਕ ਨਾਅਰਾ ਲਾਇਆ ਸੀ। ਉਹਦੇ ਵਿੱਚ ਇਹ ਦਸ ਹਜ਼ਾਰ ਵਿੱਘਾ ਇਹ ਸੋਲਾਂ ਠਾਕਰਾਂ ਨੇ ਲਿਆ ਸੀ।
ਠੀਕ ਹੈ ਜੀ।
ਤੇ ਉਹਨਾਂ ਵਿੱਚੋਂ ਇੱਕ ਆਪਣੇ ਰਿਸ਼ਤੇਦਾਰ ਸੀਗੇ, ਪਾਰਾ ਪਿੰਡ ਹੈਗਾ ਇੱਥੇ ਕੇਕੜੀ ਡਿਸਟ੍ਰਿਕਟ 'ਚ। ਕੇਕੜੀ ਉਦੋਂ ਤਹਿਸੀਲ ਹੁੰਦੀ ਸੀ ਅਜਮੇਰ ਦੀ, ਹੁਣ ਡਿਸਟ੍ਰਿਕਟ ਬਣ ਗਈ।
ਠੀਕ ਹੈ ਜੀ।
ਉੱਥੋਂ ਦੇ ਸੀਗੇ, ਉਹਨਾਂ ਦਾ ਵੀ ਹਿੱਸਾ ਸੀ। ਉਹ ਕੁਦਰਤੀ ਪੰਜਾਬ ਆਏ, ਉਹਨਾਂ ਤੋਂ ਇੱਥੇ ਵਾਹੀ ਚੱਲੀ ਨਹੀਂ।
ਠੀਕ ਹੈ ਜੀ।
ਸੋਲਾਂ ਠਾਕਰਾਂ ਤੋਂ ਉਹਨਾਂ ਨੇ ਸ਼ਿਕਾਰਾਂ ਖੇਡਣੀਆਂ, ਸੂਰ ਮਾਰ ਲੈਣੇ, ਹਿਰਨ ਮਾਰ ਲੈਣੇ ਤੇ ਖਾਈ ਜਾਣਾ, ਖਰਚੇ ਕਰਨੇ ਤੇ ਆਮਦਨ ਕੁਛ ਨਾ ਫਾਰਮ 'ਚ।
ਫਿਰ ਦਾਦਾ ਜੀ ਨਾਲ ਉਹਨਾਂ ਨੇ ਗੱਲ ਕੀਤੀ ਤੇ ਦਾਦਾ ਜੀ ਨੇ ਕਿਹਾ ਵੀ ਮੈਂ ਮੁੰਡਾ ਤਾਂ ਘੱਲ ਦੂੰਗਾ ਪਰ ਸ਼ੇਅਰ ਪਾਊਂਗਾ ਫਾਰਮ 'ਚ। ਫਿਰ ਉਦੋਂ ਬਵੰਜਾ 'ਚ ਚੁਆਨੀ ਇਸ ਫਾਰਮ ਦੇ ਵਿੱਚ ਸ਼ੇਅਰ ਪਾਈ ਸੀ।
ਠੀਕ ਹੈ ਜੀ।
ਇਹ ਨਹੀਂ ਪਤਾ ਮੈਨੂੰ ਵੀ ਕਿੰਨੇ ਪੈਸੇ ਪਾਏ ਸੀ। ਤੇ ਫਾਦਰ ਨੂੰ ਇੱਥੇ ਐਜ਼ ਏ ਮੈਨੇਜਰ ਨੌਕਰੀ ਦਿੱਤੀ ਸੀ ਵੀ ਕੰਮ ਤੁਸੀਂ ਸਾਰਾ ਕਰਾਓ। ਫਿਰ ਫਾਦਰ ਦੋ ਟਰੈਕਟਰ ਲਿਆਏ ਚੇਨਾਂ ਵਾਲੇ ਬੰਬੇ ਤੋਂ, ਇੱਕ ਤਾਂ ਜੌਂਡੀਅਰ ਸੀ ਚੇਨ ਵਾਲਾ ਤੇ ਇੱਕ ਮਾਈਕੋਰਮਿਕ ਇੰਟਰਨੈਸ਼ਨਲ।
ਠੀਕ ਹੈ ਜੀ।
ਦਵੰਦਾ
ਉਹਦੇ ਨਾਲ ਫਿਰ ਇਹ ਜੰਗਲ ਪੱਟਣੇ ਸ਼ੁਰੂ ਕੀਤੇ। ਪਰ ਜੰਗਲੀ ਜਾਨਵਰ ਜਿਹੜੇ ਹੈਗੇ ਆ ਉਹ ਇੰਨੇ ਸੀ ਕਿ ਵੀ ਫਸਲ ਨਹੀਂ ਹੋਣ ਦਿੰਦੇ ਸੀ। ਤੇ ਰੌਲਾ ਛਪੰਜਾ 'ਚ ਪੈਣ ਲੱਗ ਗਿਆ ਸੀ ਵੀ ਸਰਪਲਸ ਆਊਗੀ। ਤੇ ਠਾਕਰਾਂ ਨੇ ਕਿਹਾ ਕਿ ਵੀ ਸਨ ਸੱਠ 'ਚ ਜਾਂ ਅਠਵੰਜਾ 'ਚ ਸਰਪਲਸ ਆ ਗਈ ਸੀ।
ਅੱਡੇ
ਉਹਨਾਂ ਨੇ ਕਿਹਾ ਵੀ ਆਪਾਂ ਤਾਂ ਆਪਣੇ ਪਿੰਡਾਂ ਦੀਆਂ ਪੈਲੀਆਂ ਬਚਾਵਾਂਗੇ ਤੇ ਇੱਥੋਂ ਦੀ ਫਾਰਮ ਇਹ ਆਪਾਂ ਵੇਚ ਦਈਏ।
ਰਿਕਸ਼ਾ ਹੋ ਗਿਆ।
ਹੂੰ।
ਉਹ ਫਾਦਰ ਨੇ ਕਿਹਾ ਵੀ ਅਸੀਂ ਖਰੀਦ ਲੈਂਦੇ ਜੀ।
ਪਹਿਲੇ ਦੇਖ ਰਿਹਾ।
ਹੂੰ।
ਤੇ ਸਨ ਸੱਠ ਦੇ ਵਿੱਚ ਫਾਰਮ ਸਾਰਾ ਆਪਾਂ ਖਰੀਦ ਲਿਆ ਜੀ। ਇਹਦੇ ਵਿੱਚ ਇਹਦੇ ਨਾਲ ਹੀ ਬਿਸ਼ਨਪੁਰਾ ਹੈਗਾ, ਇੱਥੇ ਦੋ ਦੋ ਰੁਪਈਏ ਦੇ ਵਿੱਚ ਪਹਿਲਾਂ ਤਾਂ ਮੁਫਤੀ ਮੀਣੇ ਭਾਏ ਜੀ ਵੀ ਮੁਫਤੀ ਜ਼ਮੀਨਾਂ ਲੈ ਲਓ ਤੇ ਬਹਿ ਜਾਓ, ਉਹ ਸਾਲੇ ਭਾਜਾ ਕਰਨ। ਫਿਰ ਫਾਦਰ ਨੇ ਕਿਹਾ ਵੀ ਐਂ ਤਾਂ ਨਹੀਂ ਇਹ ਕਾਬੂ ਆਉਂਦੇ, ਵੀ ਲੇਬਰ ਵੀ ਚਾਹੀਦੀ ਸੀਗੀ। ਉਹਨਾਂ ਨੂੰ ਦੋ ਰੁਪਈਏ ਦੇ ਵਿੱਚ ਵਿੱਘਾ ਪੈਲੀ ਦਿੱਤੀ ਜੀ।
ਚਾਦਰੀ।
ਉਹਦੇ ਨਾਲ ਇਹ ਮੀਣੇ ਕੁਛ ਬੈਠੇ। ਸੱਠ ਦੇ ਵਿੱਚ ਇੱਕ ਫਾਰਮ ਆਪਣਾ ਸੀ, ਮੰਡਾਵਰੀ ਫਾਰਮ ਕਹਿੰਦੇ ਆ ਉਹਨੂੰ, ਉੱਨੀ ਸੌ ਵਿੱਘਿਆਂ ਦਾ, ਵੀ ਇੰਨੀ ਪੈਲੀ ਇੱਥੇ ਰੱਖ ਨਹੀਂ ਸਕਦੇ, ਸਰਪਲਸ ਕਿੰਨੇ ਖਾਤੇ ਲਾਵਾਂਗੇ। ਉਹ ਕਮੋਹ ਸੀ ਆਪਣੇ ਜਲਾਲਾਬਾਦ ਦੇ ਪੰਜਾਬ ਸਿੰਘ, ਉਹ ਦਾਦਾ ਜੀ ਨੇ ਉਹਨੂੰ ਘੱਲਿਆ ਕਿ ਵੀ ਤੂੰ ਜਸਵੀਰ ਸਿੰਘ ਨਾਲ ਸੌਦਾ ਮਾਰਿਆ।
ਹੂੰ। ਠੀਕ ਹੈ ਜੀ।
ਤੇ ਉਹ ਕਹਿੰਦਾ ਜੀ ਮੇਰੇ ਕੋਲੇ ਪੈਸੇ ਹੈ ਨਹੀਂ ਗੇ। ਕਹਿੰਦੇ ਪੈਸੇ ਦੀ ਫਿਕਰ ਨਾ ਕਰ, ਤੂੰ ਆ ਜਾ, ਤੂੰ ਗੱਲ ਕਰ। ਨੱਬੇ ਹਜ਼ਾਰ ਦੇ ਵਿੱਚ ਉੱਨੀ ਸੌ ਵਿੱਘਾ ਉਹਨੇ ਸੌਦਾ ਕੀਤਾ। ਦਾਦਾ ਜੀ ਨੇ ਉਹਨੂੰ ਦਸ ਹਜ਼ਾਰ ਰੁਪਈਆ ਦਿੱਤਾ ਕਿ ਵੀ ਪੰਜ ਹਜ਼ਾਰ ਰੁਪਈਆ ਤਾਂ ਸਾਈ ਦੇ ਦੀ ਤੇ ਪੰਜ ਹਜ਼ਾਰ ਰੁਪਈਆ ਤੇਰੀ ਵਾਹੀ ਕਰਨ ਵਾਸਤੇ ਤੂੰ ਲੈ ਜਾ। ਉਹ ਕਹਿੰਦਾ ਠੀਕ ਹੈ ਜੀ। ਉਹ ਸਾਲ ਪੰਜਾਬ ਸਿੰਘ ਨਾਲ ਮੇਰੀ ਖੁਦ ਗੱਲ ਹੋਈ ਸੀਗੀ, ਮਤਲਬ ਬਾਅਦ ਦੇ ਵਿੱਚ ਆਉਂਦਾ ਜਾਂਦਾ ਸੀ ਫਾਰਮ ਤੇ। ਉਹਨੇ ਕਿਹਾ ਜੀ ਠਾਕੁਰ ਸਾਹਿਬ ਮੇਰੇ ਨੱਬੇ ਹਜ਼ਾਰ ਦੀ ਸਰੋਂ ਹੋਈ ਉਹਦੇ 'ਚ ਮੰਡਾਵਰੀ ਫਾਰਮ 'ਚ, ਰੱਖਣਾ ਤਾਂ ਉਹ ਫਾਰਮ ਸੀਗਾ, ਪਰ ਉਹ ਜ਼ਮੀਨ ਥੋੜ੍ਹੀ ਸੀ। ਇੱਥੇ ਜ਼ਮੀਨ ਜ਼ਿਆਦਾ ਸੀ, ਇੱਥੇ ਚਾਰ ਹਜ਼ਾਰ ਵਿੱਘਾ ਸੀ
ਠੀਕ ਹੈ ਜੀ।
ਤੇ ਇੱਥੇ ਸੜਕ ਦੀ ਅਪਰੋਚ ਸੀ, ਉੱਥੇ ਸੜਕ ਆਈ ਨਹੀਂ ਸੀ, ਤਾਂ ਕਰਕੇ ਇਹ ਫਾਰਮ ਰੱਖਿਆ।
ਠੀਕ ਹੈ ਜੀ।
ਉਹ ਨਦੀ ਦੇ ਕਿਨਾਰੇ ਸੀ ਤੇ ਲੈਂਡ ਵੀ ਉਹਦੀ ਫਰਟਾਈਲ ਸੀਗੀ। ਫਿਰ ਉਹ ਕਮੋ ਨੇ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੰਮ੍ਰਿਤਸਰ ਦੇ ਲੋਕਾਂ ਨੂੰ ਵੇਚ ਕੇ ਤੇ ਆਪਦੀ ਐਡਜਸਟਮੈਂਟ ਕਰਕੇ ਇੱਥੇ ਸਾਰੇ ਪੈਸੇ ਦਿੱਤੇ ਉਹਨੇ। ਉਹ ਤੋਂ ਬਾਅਦ ਜੀ ਸਰਪਲਸ ਦੇ ਵਿੱਚ ਦੋ ਵਾਰੀ ਤਿੰਨ ਵਾਰੀ ਜ਼ਮੀਨ ਗਈ ਸਾਡੀ। ਫਿਰ ਸਾਡੇ ਕੋਲੇ ਰਹਿ ਗਈ ਜੀ ਤਿੰਨ ਹਜ਼ਾਰ ਵਿੱਘਾ।
ਠੀਕ ਹੈ ਜੀ।
ਹੁਣ ਸਾਡੇ ਕੋਲੇ ਤਿੰਨ ਹਜ਼ਾਰ ਵਿੱਘਾ
ਇੱਥੇ ਹੈ ਰੱਖਿਆ ਹੋਇਆ ਜੀ।
ਹੈਗੀ ਆ।
ਇੱਥੇ ਤਿੰਨ ਫਾਰਮ ਬਣਾਏ ਹੋਏ ਜੀ ਆਪਣੇ ਕਿ ਚਾਰ ਆ ਜੀ?
ਇਹ ਛੇ ਹੈ ਜੀ, ਛੇ ਛੇ ਭਰਾਵਾਂ ਦੀ ਅੱਡੋ ਅੱਡ ਹੈ ਜੀ।
ਟੋਟਲ ਛੇ ਫਾਰਮ ਹੈ, ਛੇ ਭਰਾਵਾਂ ਦੀ ਸਾਰੀ ਉਹ ਡੈਡੀ ਸਾਰਿਆਂ ਨੂੰ। ਸਾਨੂੰ ਜਿਵੇਂ ਅਸੀਂ ਮਿਲੇ ਜੀ, ਜਦੋਂ ਦੇ ਅਸੀਂ ਆਏ ਆ ਤੁਹਾਡੇ ਕੋਲੇ ਰੁਕੇ ਆ, ਸਾਰੇ ਭਰਾ ਤੁਹਾਡੇ ਕੋਲੇ ਆ ਕੇ ਇਕੱਠੇ ਹੁੰਦੇ ਆ, ਤੁਹਾਡਾ ਇੰਨਾ ਮਾਣ ਸਤਿਕਾਰ ਕਰਦੇ ਆ। ਮਤਲਬ ਜੋ
ਜੇਲ੍ਹ ਚੌਦਾਂ ਤੋਂ ਬੰਦ।
ਜਦੋਂ ਅਸੀਂ ਮਤਲਬ ਅਸੀਂ ਇਹ ਚੀਜ਼ ਨੂੰ ਦੇਖਿਆ, ਸਾਨੂੰ ਬੜਾ ਵਧੀਆ ਲੱਗਿਆ ਕਿ ਜਿਹੜੇ ਭਰਾ ਨੇ ਉਹ ਤੁਹਾਡੀ ਸਲਾਹ ਲੈ ਕੇ ਚੱਲਦੇ ਆ, ਤੁਹਾਡੀ ਹਰ ਗੱਲ ਨੂੰ ਜੋ ਤੁਸੀਂ ਕਹਿਤਾ ਉਹ ਉਸ ਨੂੰ ਮੰਨ ਕੇ ਫਿਰ ਉਹ ਅੱਗੇ ਕੰਮ ਕਰਦੇ।
ਹਾਂਜੀ,
ਇਹ ਬੜਾ ਵਧੀਆ ਜਿਹੜਾ ਤੁਸੀਂ ਪਿਆਰ ਹੈ ਜਿਹੜਾ ਤੁਹਾਡੇ ਭਰਾਵਾਂ ਦਾ, ਇਹ ਬੜਾ ਵਧੀਆ ਸੰਦੇਸ਼ ਜਿਹੜਾ ਹੈ ਸਾਨੂੰ ਜਿਹੜੇ ਸਮਾਜ ਨੂੰ ਜਾਂਦਾ ਹੈ।
ਉਹ ਫਾ ਫਾਦਰ ਦੀ ਡੈਥ ਹੋਈ ਸੀ ਜੀ
ਦੋ ਹਜ਼ਾਰ ਦੋ,
ਦੋ ਹਜ਼ਾਰ ਤਿੰਨ ਦੇ ਵਿੱਚ,
ਤਿੰਨ ਤਿੰਨ
ਹਾਂ,
ਤੇ ਮੈਂ ਪੰਜਾਬ ਹੀ ਪੜ੍ਹਿਆ, ਪੰਜਾਬ ਹੀ ਸਰਪੰਚ ਬਣਿਆ, ਵੀਹ ਸਾਲ ਸਰਪੰਚ ਰਿਹਾ ਉੱਥੇ।
ਬਹੁਤ ਵੱਡੀ ਗੱਲ ਹੈ ਵੀਹ ਸਰਪੰਚ ਵੀਹ ਸਾਲ ਸਰਪੰਚੀ ਕਰਨੀ ਇੱਕ ਪੰਜਾਬ ਦੇ ਅੰਦਰ ਬਹੁਤ ਵੱਡੀ ਗੱਲ ਹੈ।
ਸੋਚ ਹਾਂ ਸੋਚ ਮੇਰੀ ਉਹ ਪੰਜਾਬ ਦੀ ਸੀ। ਤੇ ਜਦੋਂ ਡੈਥ ਹੋਈ, ਬਾਰਾਂ ਦਿਨਾਂ 'ਚ ਲੋਕ ਗੱਲਾਂ ਕਰਨ ਲੱਗ ਗਏ ਸੀ ਵੀ ਹੁਣ ਇਹ ਛੀਏ ਭਰਾ ਆਪਸ ਵਿੱਚ ਜਾਇਦਾਦ ਦੇ ਪਿੱਛੇ ਲੜਨਗੇ।
ਲੜਨਗੇ।
ਰਾਜਸਥਾਨ 'ਚ ਇੱਕ ਰਿਵਾਜ ਹੈ ਕਿ ਵੱਡਾ ਭਰਾ ਬਾਰਾਂ ਆਨੇ ਤੇ ਛੋਟੇ ਭਰਾ ਚੁਆਨੀ।
ਚੁਆਨੀ।
ਠੀਕ ਹੈ ਜੀ।
ਤੇ ਮੇਰੇ ਕੋਲੇ ਵੀ ਤੀਜੇ ਦਿਨ ਹੀ ਗੱਲ ਆ ਗਈ ਸੀ ਭਰਾਵਾਂ ਚੋਂ ਇੱਕ ਵੀ ਆਪਾਂ ਅੱਡ ਹੋ ਜਾਈਏ। ਮੈਂ ਕਿਹਾ ਵੀ ਬਾਰਾਂ ਦਿਨ ਕਰ ਲਈਏ, ਉਦੋਂ ਬਾਅਦ ਅੱਡ ਹੋ ਜਾਵਾਂਗੇ। ਦੁਨੀਆ ਹੀ ਅੱਡ ਹੁੰਦੀ ਆਈ ਹੈ ਤੇ ਆਪਾਂ ਕੀ ਹੈ ਜੀ, ਆਪਾਂ ਵੀ ਅੱਡ ਹੋ ਜਾਵਾਂਗੇ, ਕੋਈ ਗੱਲ ਨਹੀਂ। ਤੇ ਮੈਂ ਬਾਰਾਂ ਦਿਨਾਂ ਬਾਅਦ ਅਸੀਂ ਛੇ ਭਰਾ ਬੈਠ ਕੇ ਸਲਾਹ ਕੀਤੀ ਤੇ ਸਾਰਿਆਂ ਨੇ ਕਿਹਾ ਵੀ ਨਹੀਂ, ਆਪਾਂ ਇਕੱਠੇ ਰਹਿਣਾ।
ਮੈਂ ਕਿਹਾ ਵੀ ਚਲੋ ਇਕੱਠੇ ਵੀ ਮੈਂ ਵੀ ਸਲਾਹ ਦਿੱਤੀ, ਇਹਨਾਂ ਨੇ ਵੀ ਸਲਾਹ। ਮੈਂ ਕਿਹਾ ਵੀ ਅਜੇ ਜੰਗਲ ਆਪਣਾ ਪਟੀਚਿਆ ਨਹੀਂ, ਤੇ ਫਾਦਰ ਕੋਲੇ ਮਤਲਬ ਬਾਰਾਂ ਸੌ ਵਿੱਘਾ ਫਾਦਰ ਨੇ ਪੱਟਿਆ ਵਾ ਸੀ, ਤੇ ਆਪਾਂ ਨੂੰ ਪਿਛਲੀ ਜ਼ਮੀਨ ਨੌ ਸੌ ਵਿੱਘਾ ਦਿੱਤੀ ਹੈ, ਤੇ ਨੌ ਸੌ ਵਿੱਘਾ ਵੀ ਅਜੇ ਆਪਾਂ ਆਬਾਦ ਨਹੀਂ ਕੀਤੀ, ਹੋਈ ਨਹੀਂ ਆਪਣੇ ਕੋਲੋਂ, ਤੇ ਦੇਖ ਲਓ ਜਿਵੇਂ ਤੁਹਾਡੀ ਸਲਾਹ ਹੈਗੀ ਹੈ ਵੀ ਜੰਗਲ ਲੈਣੇ ਤਾਂ ਜੰਗਲ ਲੈ ਲਓ, ਤੇ ਸਾਂਝਾ ਰਹਿਣਾ ਤਾਂ ਰਹਿ ਲਓ।
ਹੂੰ
ਇਹਨਾਂ ਨੇ ਕਿਹਾ ਵੀ ਸਾਂਝੇ ਰਹਿਣਾ। ਅਸੀਂ ਸਾਂਝੇ ਜੀ ਫਾਰਮ ਇਕੱਠਾ ਰੱਖ ਕੇ ਤੇ ਵਾਹੀ ਸ਼ੁਰੂ ਕਰਤੀ। ਚਲੋ ਫਾਦਰ ਸਾਨੂੰ ਕਹਿ ਗਏ ਸੀ ਕਿ ਵੀ ਦੋ ਆ ਕਰਨ ਸਿੰਘ ਤੀਜੇ ਨੰਬਰ ਤੇ ਪੰਜਵੇਂ ਨੰਬਰ ਪ੍ਰਿਥਵੀ ਰਾਜ ਸਿੰਘ, ਉਹਨਾਂ ਨੂੰ ਵੱਡਾ ਫਾਰਮ ਦੇਣਾ ਮੇਨ ਰੋਡ ਤੇ, ਤੁਸੀਂ ਆਪਦੇ ਜਿੱਥੇ ਮਰਜ਼ੀ ਬਣਾ ਲੈਣੇ।
ਠੀਕ ਹੈ।
ਮੈਂ ਫਾਦਰ ਦੇ ਹੁੰਦਿਆਂ ਮੇਰਾ ਫਾਰਮ ਬਣਾ ਲਿਆ, ਨੀਂਹ ਰੱਖਤੀ ਸੀ, ਚਾਰ ਪੰਜ ਕਮਰੇ ਪਾ ਲਏ। ਇੱਥੇ ਮਕਾਨ ਬੜਾ ਮਹਿੰਗਾ ਪੈਂਦਾ, ਪੱਥਰ ਦੀ ਟਰਾਲੀ ਇੱਕ ਅੱਜ ਸਾਢੇ ਪੰਜ ਹਜ਼ਾਰ ਦੀ ਹੈ,
ਹਾਂ, ਪੱਥਰ ਜ਼ਿਆਦਾ ਲੱਗਦਾ ਨਾ ਜੀ।
ਤੇ ਉਹ ਹਾਂ ਵੀਹ ਫੁੱਟ ਚਣਾਈ ਨਹੀਂ ਹੁੰਦੀ ਉਹਦੇ ਨਾਲ। ਤੇ ਇਹਨੇ ਇੱਥੇ ਬਣਾ ਲਿਆ। ਇੱਥੇ ਪਹਿਲਾਂ ਅਸੀਂ ਇੱਥੇ ਹੀ ਬੈਠੇ ਸੀ, ਤੰਬੂ ਅਸੀਂ ਇੱਥੇ ਹੀ ਲਾਏ ਸੀ ਨੱਬੇ 'ਚ,
ਸਾਰੇ ਇੱਥੇ ਹੀ ਸੀਗੇ।
ਪਹਿਲਾਂ ਸ਼ੁਰੂ 'ਚ ਤੰਬੂ ਲਾਏ ਸੀ ਇੱਥੇ।
ਤੰਬੂ ਤੰਬੂ ਲਾਏ ਸੀਗੇ, ਤਿੰਨ ਤੰਬੂ ਸੀ ਸਾਡੇ ਕੋਲੇ, ਇੱਕ 'ਚ ਬੁੜੀਆਂ ਸੌਂਦੀਆਂ ਸੀ, ਇੱਕ 'ਚ ਅਸੀਂ ਸੌਂਦੇ ਸੀ, ਇੱਕ 'ਚ ਸਾਡੀ ਰਸੋਈ ਸੀ,
ਹਾਂ, ਨੱਬੇ 'ਚ।
ਠੀਕ ਹੈ।
ਨਹੀਂ ਗੈਸਟ ਰੂਮ ਸੀ, ਤੇ ਛੱਪਰ ਪਾਇਆ ਸੀ ਅਸੀਂ ਰਸੋਈ ਦਾ ਬਸ, ਤੇ ਵੀ ਜੰਗਲ ਪੱਟੋ।
ਗੈਸਟ ਰੂਮ ਸੀ।
ਚਲੋ ਦੋ ਹਜ਼ਾਰ ਤਿੰਨ ਤੋਂ ਬਾਅਦ ਫਿਰ ਚਾਰ ਕੁ ਸਾਲ ਵਾਹੀ ਇਕੱਠੀ ਚੱਲੀ। ਕਹਿੰਦੇ ਵੀ ਅੱਡ ਹੋਣਾ, ਵੀ ਚਲੋ ਅੱਡ ਹੋ ਜਾਓ ਵੱਖਰ। ਅਸੀਂ ਜੀ ਛੇ ਪਰਚੀਆਂ ਬਣਾਈਆਂ, ਜੰਗਲ ਆਬਾਦ ਹੋ ਚੁੱਕਿਆ ਸੀ, ਛੇ ਪਰਚੀਆਂ ਸੱਟਤੀਆਂ। ਇਹਦੀ ਬੱਚੀ ਉਦੋਂ ਐਡੀ ਕੁ ਸੀ, ਵੱਡੀ ਕੁੜੀ, ਉਹਨੂੰ ਕਿਹਾ ਵੀ ਪਰਚੀ ਚੱਕ। ਪਰਚੀਆਂ ਚਕਾਉਣੀਆਂ ਸ਼ੁਰੂ ਕਰਤੀਆਂ। ਜਿਵੇਂ ਜਿਵੇਂ ਪਰਚੀਆਂ ਖੁੱਲਦੀਆਂ ਗਈਆਂ ਉਵੇਂ ਉਵੇਂ ਫਾਰਮ ਵੰਡੀ ਗਏ ਜੀ।
ਉਵੇਂ ਫਾਰਮ ਵੰਡੀ ਗਏ।
ਛੇ ਟੱਕ ਬਣਾ ਲਏ
ਠੀਕ ਹੈ।
ਤੇ ਸਾਰਿਆਂ ਨੂੰ ਪਸੰਦ ਕਰਾਤਾ ਕਿ ਕਿਉਂ ਵੀ ਵੇਖ ਲਓ। ਇੱਕ ਆਬਜੈਕਸ਼ਨ ਉੱਠਿਆ ਸੀ ਵੀ ਪਾਣੀ ਦੇ ਸਾਧਨ। ਮੈਂ ਕਿਹਾ ਵੀ ਪਾਣੀ ਦੇ ਸਾਧਨ ਵੀ ਕਰਾਂਗੇ ਇਹਦੇ ਵਿੱਚ। ਬਰਾਨੀ ਜ਼ਮੀਨ ਸੀ, ਇੱਕ ਆ ਖੂਹ ਸੀਗਾ, ਇੱਕ ਉਹ ਬਲਰਾਜ ਸਿੰਘ ਵਾਲਾ ਟਿਊਬਵੈਲ ਸੀ, ਬਸ ਦੋ ਹੀ ਸਾਧਨ ਸੀਗੇ।
ਹੂੰ
ਉਹ ਕਰਨ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੇ ਇੱਕ ਇੱਕ ਬੋਰ ਵੀ ਸਾਂਝੇ ਖਰਚੇ ਦੇ ਵਿੱਚੋਂ ਸਾਰੇ ਫਾਰਮਾਂ 'ਚ ਲਾ ਲਓ, ਖੂਹ ਲਾ ਲਓ ਜਾਂ ਬੋਰ ਲਾ ਲਓ।
ਸਾਰੇ ਫਾਰਮਾਂ 'ਚ ਲਾਉਣਾ।
ਚਲੋ ਇਹਨੇ ਖੂਹ ਲਵਾਇਆ, ਮੈਂ ਵੀ ਖੂਹ ਲਵਾਇਆ।
ਕਰਨ ਸਿੰਘ ਨੇ ਵੀ ਖੂਹ ਲਵਾਇਆ, ਪ੍ਰਿਥੀ ਰਾਜ ਸਿੰਘ ਦੇ ਵੀ ਖੂਹ ਆ ਗਿਆ। ਬਲਵੰਤ ਸਿੰਘ ਨੇ ਕੁਛ ਨਹੀਂ ਕੀਤਾ, ਉਹਦੀ ਬਰਾਨੀ, ਉਹ ਉਦੋਂ ਬੀਕਾਨੇਰ ਰਹਿੰਦਾ ਸੀ। ਤੇ ਹੌਲੀ ਹੌਲੀ ਫਿਰ ਤਰੱਕੀ ਹੁੰਦੀ ਗਈ ਜੀ। ਮਤਲਬ ਅਸੀਂ ਸੋਚਿਆ ਨਹੀਂ ਸੀ ਕਭੀ ਇੱਥੇ ਝੋਨੇ ਲੱਗਣਗੇ।
ਨਹੀਂ, ਇਹ ਤਾਂ ਜੀ ਹੁਣ ਪੰ- ਇੱਥੇ ਜਦੋਂ ਅਸੀਂ ਆਏ ਹਾਂ, ਸਾਨੂੰ ਤਾਂ ਲੱਗੇ ਨਹੀਂ ਪੰਜਾਬ ਨੂੰ ਵੀ ਮਤਲਬ ਏਰੀਆ ਜਿਹੜਾ ਆ ਐਂ ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਬੈਠੇ ਹੁੰਦੇ ਅਸੀਂ, ਕਿਉਂਕਿ ਟੋਟਲੀ ਜਿਹੜਾ, ਕਿਉਂਕਿ ਤੁਸੀਂ ਪੰਜਾਬ 'ਚੋਂ ਆਏ ਤਾਂ ਪੰਜਾਬੀ ਕਲਚਰ ਨੂੰ ਹੀ ਇੱਥੇ ਉਹ ਅੱਗੇ ਲੈ ਆਂਦਾ, ਉਹਦੇ ਹਿਸਾਬ ਨਾਲ ਹੀ ਤੁਸੀਂ ਅੱਗੇ ਉਹਨੂੰ ਵਧਿਆ।
ਹਾਂਜੀ, ਉਹ ਵੀ ਰੱਖਿਆ ਸੀ। ਉਹ ਸਾਡਾ ਸਭ ਤੋਂ ਬੈਨੀਫਿਟ ਇਹ ਰਿਹਾ ਕਿ ਵੀ ਸਾਡਾ ਜਿਹੜਾ ਪੰਜਾਬ ਦਾ ਸਟਾਫ ਸੀ ਨਾ, ਉਹ ਸਾਰਾ ਅਸੀਂ ਇੱਥੇ ਨਾਲ ਹੀ ਆਇਆ।
ਹਾਂਜੀ, ਨਾਲ ਹੀ ਆ ਗਿਆ।
ਉਹ ਇੱਥੇ ਮਤਲਬ ਕੋਈ ਪੰਦਰਾਂ ਸਾਲ ਲਾ ਗਿਆ, ਕੋਈ ਦਸ ਸਾਲ ਲਾ ਗਿਆ, ਕੋਈ ਤੇਰਾਂ ਸਾਲ ਲਾ ਗਿਆ। ਤੇ ਕੁਛ ਤਾਂ ਆਈਡੀਏ ਉਹਨਾਂ ਦੇ, ਕੁਛ ਸਾਡੇ, ਕਵੀ ਆਪਾਂ ਇਸ ਜ਼ਮੀਨ ਨੂੰ ਪੰਜਾਬ ਬਣਾਉਣਾ। ਤੇ ਲੋਕ ਇਹ ਇੱਥੋਂ ਦੇ ਕਹਿੰਦੇ ਸੀਗੇ ਕਿ ਵੀ ਹੁਣ ਇਹ ਉੱਜੜਨਗੇ,
ਠੀਕ ਹੈ ਜੀ।
ਬੜੇ ਹਾਸੇ ਜੀ,
ਅੱਛਾ, ਮਜ਼ਾਕ ਉਡਾਉਂਦੇ ਸੀ।
ਬੜੇ ਹੱਸਦੇ ਸੀਗੇ। ਹਾਂ, ਮੇਰੇ ਰਿਸ਼ਤੇਦਾਰਾਂ ਨੇ ਵੀ ਮੈਨੂੰ ਉਂਗਲ ਲਾਈ, ਦੂਜਿਆਂ ਨੇ ਜਿਹੜੇ ਇੱਥੋਂ ਦੇ ਲੋਕਲ ਹੈ, ਕਿ ਵੀ ਤੁਸੀਂ ਬਾਰਾਂ ਆਨੇ ਕਿਉਂ ਨਹੀਂ ਲੈਂਦੇ?
ਬਹੁਤ।
ਮੈਂ ਕਿਹਾ ਨਹੀਂ, ਅਸੀਂ ਪੰਜਾਬ ਚੋਂ ਆਏ ਹਾਂ, ਸਾਡੀ ਸਭ ਦੀ ਕਿਸਮਤ ਇੱਥੇ ਲਿਖੀ ਵੀ ਹੈ ਤੇ ਅਸੀਂ ਬਰੋਬਰ ਵੰਡ ਕਰਾਂਗੇ ਤਾਂ ਕਿ ਅਸੀਂ ਆਪਸ ਵਿੱਚ ਬੋਲਦੇ ਰਹਿ ਜਾਈਏ।
ਬਿਲਕੁਲ ਬਿਲਕੁਲ।
ਇਹ ਨਾ ਭਰਾ ਕਹੇ ਕਵੀ ਜੀ ਵੱਡਾ ਭਰਾ ਖਾ ਗਿਆ ਤੇ ਛੋਟਿਆਂ ਨੂੰ ਕੁਛ ਨਹੀਂ ਦਿੱਤਾ। ਅੱਛਾ, ਜਦੋਂ ਸਮਾਨ ਦੀ ਵੀ ਵੰਡ ਹੋਈ, ਪੰਜਾਬ ਵਾਲਾ ਸਮਾਨ ਜਾਂ ਇੱਥੋਂ ਵਾਲਾ ਸਮਾਨ, ਮੈਂ ਕਿਹਾ ਜੀ ਸਾਰੇ ਵੰਡ ਲਓ ਤੁਸੀਂ। ਫਾਦਰ ਕੋਲੇ ਮੱਝਾਂ ਜ਼ਿਆਦੇ ਸੀਗੀਆਂ, ਤਕਰੀਬਨ ਸੱਤਰ ਅੱਸੀ ਮੱਝਾਂ ਹੈਗੀਆਂ ਸੀ ਤੇ ਤੀਹ ਚਾਲੀ ਗਾਈਆਂ ਸੀ, ਪੰਜਾਹ ਹੋਣਗੀਆਂ।
ਹੂੰ।
ਤੇ ਮੈਂ ਇਹਨਾਂ ਨੂੰ ਹੀ ਕਿਹਾ, ਮੈਂ ਕਿਹਾ ਵੀ ਤੁਸੀਂ ਵੰਡ ਪਾ ਲਓ, ਜਿੰਨੀਆਂ ਜਿਹੜੀਆਂ ਜਿਹੜੀਆਂ ਜਿਹਨੂੰ ਦੇਣੀਆਂ ਉਵੇਂ ਦੇ ਦਿਓ। ਤੇ ਉਹ ਵੀ ਮੇਰੇ ਖਿਆਲ ਘੰਟੇ 'ਚ ਹੋ ਗਿਆ ਆਪਣਾ ਕੰਮ, ਮੱਝਾਂ ਦਾ ਵੀ ਤੇ ਗਾਈਆਂ ਦਾ ਵੀ ਸਭ ਨੇ।
ਹੂੰ ਅਸੀਂ ਪੰਜ ਭਰਾਵਾਂ ਨੇ ਰੱਖੀਆਂ, ਇਹਨੇ ਤਾਂ ਹੱਥੋਂ ਹੱਥ ਹੀ ਵੱਢਣ ਨੂੰ,
ਉਹ ਬਲਵੰਤ ਸਿੰਘ ਨੇ ਨਹੀਂ ਰੱਖੀ, ਇਹਨੇ ਤਾਂ ਹੱਥੋਂ ਹੱਥ ਵੇਚ।
ਉਹ ਸਾਰੀਆਂ ਮਤਲਬ
ਹਾਂ, ਤੇ ਟਰੈਕਟਰ ਵਗੈਰਾ, ਗੱਡੀਆਂ ਵਗੈਰਾ, ਮੈਂ ਜੀਪ ਰੱਖ ਲਈ ਇਕੱਲੀ।
ਬੰਜਾਰਿਆਂ ਨੂੰ ਵੱਢਣ ਨੂੰ ਦੇਤੀ ਹੈ।
ਮੈਂ ਕਿਹਾ ਵੀ ਫਾਦਰ ਦੀ ਇੱਕ ਨਿਸ਼ਾਨੀ ਜੀਪ ਰਹਿਣ ਦਿਓ, ਮੇਰੇ ਜਿਉਂਦੇ ਜੀ ਤਾਂ ਮੈਂ ਨਹੀਂ ਵੇਚਦਾ। ਟਰੈਕਟਰ ਵਗੈਰਾ ਸਾਰੇ ਇਹਨਾਂ ਨੂੰ ਦੇ ਤੇ।
ਵੀ ਜੋ ਵੀ ਤੁਸੀਂ ਮਤਲਬ ਜਿਹੜੀ ਅਹ, ਵੱਡੇ ਹੋਣ ਦੇ ਨਾਤੇ ਜਿਹੜਾ ਕਿ ਇੱਥੋਂ ਦਾ ਜਿਹੜਾ ਰਿਵਾਜ ਸੀਗਾ ਉਹ ਉਹ ਤੁਸੀਂ ਇੱਥੋਂ ਦਾ ਮੰਨਿਆ ਨਹੀਂ,
ਉਹ ਅਸੀਂ ਨਹੀਂ ਮੰਨਿਆ।
ਉਹ ਨਹੀਂ ਨਹੀਂ ਮੰਨਿਆ ਸੀ।
ਪੰਜਾਬ ਦੇ ਰਿਵਾਜ ਦੇ ਅਨੁਸਾਰ ਤੁਸੀਂ ਬਰਾਬਰ ਵੰਡ ਕਰਕੇ ਇਹਨਾਂ ਨੂੰ ਕਰੀ, ਤਾਂ ਹੀ ਮਤਲਬ ਇਹ ਵੀ ਖੁ- ਇਸ ਚੀਜ਼ ਨੂੰ ਇਹਨਾਂ ਨੇ ਵੀ ਐਕਸੈਪਟ ਕੀਤਾ ਵੀ ਜਦੋਂ ਇੰਨੀ ਵੱਡਾ ਅਹ, ਜਿਹੜਾ ਕੰਮ ਹੈ, ਅੱਜ ਕੱਲ੍ਹ ਤਾਂ ਕੋਈ ਇੱਕ ਔੜੇ ਦੀ ਵੀ ਜਾਇਦਾਦ ਨਹੀਂ ਛੱਡਦਾ, ਤੇ ਇਹ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਨਹੀਂ ਛੱਡਦਾ।
ਦੂਜੀ ਗੱਲ ਇਹ ਹੈ ਜੀ, ਸਾਡੇ ਜੋ ਹੁਣ ਜਿਵੇਂ ਅਸੀਂ ਪੰਜਾਬ ਚੋਂ ਆਏ ਜਾਂ ਕੋਈ ਪੰਜਾਬ ਚੋਂ ਬੰਦਾ ਆਉਂਦਾ ਤਾਂ ਸਾਨੂੰ ਇਸ ਤੇ ਬਹੁਤ ਮਾਣ ਮਹਿਸੂਸ ਹੁੰਦਾ ਕਿ ਸਾਡੇ ਪੰਜਾਬ ਤੋਂ ਚੱਲ ਕੇ ਜਿਹੜੇ ਆ ਬੂੰਦੀ ਦੇ ਵਿੱਚ ਆਣ ਕੇ ਇਹਨਾਂ ਨੇ ਮੱਲਾਂ ਮਾਰੀਆਂ।
ਤਾਂ ਅਸੀਂ ਇੱਥੇ ਆਣ ਕੇ ਜਦੋਂ ਅ- ਅ- ਸਾਡੀ ਜਦੋਂ ਇੱਥੇ ਖਾਤਰਦਾਰੀ ਹੁੰਦੀ ਹੈ, ਮਹਿਮਾਨਬਾਜ਼ੀ ਹੁੰਦੀ ਹੈ, ਤਾਂ ਸਾਨੂੰ ਹੋਰ ਵਧੀਆ ਲੱਗਦਾ। ਤਾਂ ਇਹ
ਨਹੀਂ, ਉਹ ਮਹਿਮਾਨਬਾਜ਼ੀ ਦੀ ਸਾਡੀ ਜਿਹੜੀ ਹੈਗੀ ਆ ਪੁਰਾਣੀ ਉੱਥੇ ਤੁਰੀ ਆਉਂਦੀ ਆ, ਕੁਛ ਕਲਚਰ ਸਾਡੇ 'ਚ ਪੰਜਾਬ ਦਾ ਆ ਗਿਆ।
ਪਰੰਪਰਾ।
ਪੰਜਾਬ ਦਾ ਹੈਗਾ ਜੀ।
ਮੇਨ ਤਾਂ ਪੰਜਾਬ ਦਾ ਹੀ ਹੈ।
ਹਾਂਜੀ, ਮੇਨ ਤਾਂ ਪੰਜਾਬ ਦਾ
ਪੰਜਾਬ,
ਹਾਂ, ਪੰਜਾਬ ਦਾ।
ਹੀ ਹੈ।
ਬਿਲਕੁਲ ਬਿਲਕੁਲ।
ਹੁਣ ਜਿਹੜੇ ਇੱਥੋਂ ਦੇ ਲੋਕਲ ਠਾਕਰ ਹੈਗੇ ਆ, ਉੱਥੋਂ
ਆ ਰਿਹਾ ਨਾ ਆਪਣੇ ਕੋਲੇ ਪਿੰਡ ਆ ਉਲੇੜਾ, ਜ਼ਗੀਰਦਾਰ ਹੈ, ਪਾਣੀ
ਹਾਂਜੀ ਹਾਂਜੀ।
ਜਾਗੀਰਦਾਰ ਹੈ, ਪਾਣੀ ਨਹੀਂ
ਨਹੀਂ ਪੁੱਛਦਾ ਤੁਹਾਨੂੰ ਕੋਈ,
ਹਾਂ, ਮੈਂ ਉਹੀ
ਪੁੱਛਦੇ।
ਆ ਨੇੜੇ ਹੀ ਹੈ ਸਾਡੇ।
ਕਹੀ ਜਾਂਦਾ ਜੀ।
ਅਸੀਂ ਆਪਸ ਵਿੱਚ ਗੱਲਾਂ ਵੀ ਇੱਥੇ ਰਾਜ ਇਹਨਾਂ ਨੇ ਕੀਤਾ ਕਿਵੇਂ ਹੈ,
ਕੀਤਾ ਕਿ ਹਾਂਜੀ, ਹਾਂ, ਵੇਖਿਆ
ਹਾਂ,
ਬਈ ਐਡੀ ਵੱਡੀ ਇਹ ਸਾਡੇ ਰਾਜਪੂਤ ਹੈ, ਚੌਹਾਨਾਂ ਦੇ ਵਿੱਚ ਆਉਂਦੇ ਆ ਸਾਡੇ, ਤੇ ਬਾਰਾਂ ਸੌ ਕੁਛ ਈਸਵੀ ਚ ਇੱਥੇ ਇਹਨਾਂ ਨੇ ਕਿਲ੍ਹਾ ਬਣਾਉਣਾ ਸ਼ੁਰੂ ਕਰਤਾ ਸੀ ਤੇ ਮੱਲਾਂ ਵੀ ਮਾਰੀਆਂ, ਬਹੁਤ ਵਧਾਇਆ, ਬਨਾਰਸ ਤੱਕ ਇਹਨਾਂ ਦੀ ਹੱਦ ਹੈਗੀ ਸੀ ਤੇ ਕੋਟਾ ਵੀ ਇਹਦੇ ਥੱਲੇ ਹੀ ਸੀਗਾ, ਲੇਕਿਨ ਦਿਲ ਛੋਟੇ।
ਹਾਂਜੀ। ਤੁਸੀਂ ਪੰਜਾਬ ਚੋਂ ਦਿਲ ਦਰਿਆ ਸੀ ਨਾ, ਫਿਰ ਪੰਜਾਬ ਦੇ ਵਿੱਚੋਂ ਜਿਵੇਂ ਆਏ ਉਸੇ ਤਰੀਕੇ ਨਾਲ ਤੁਸੀਂ ਇੱਥੇ ਉਹੀ ਸਿਸਟਮ ਰੱਖਿਆ।
ਉਸੇ ਤਰੀਕੇ ਨਾਲ ਹਾਂ, ਉਵੇਂ ਹੀ ਸਾਡੇ ਗਾਂਹ ਔਲਾਦਾਂ ਬੱਚੇ ਵੀ ਉਵੇਂ।
ਉਦਾਂ ਹੀ ਗਾਂਹ ਬੱਚੇ ਜਿਹੜੇ ਆ ਉਹ ਉਹ ਉਸ ਨੂੰ ਹੁਣ ਉਹਨਾਂ ਨੇ ਪੀੜ੍ਹੀ ਨੂੰ ਫੜ ਲਿਆ ਨਾ, ਪਕੜ ਲਿਆ ਹੁਣ ਉਹਨਾਂ ਨੇ ਤੁਹਾਡੇ
ਹਾਂਜੀ,
ਹੁਣ ਹੁਣ ਸਾਡੇ ਬੱਚੇ ਪੰਜ ਮਾਵਾਂ ਦੇ ਹੈ, ਅਸੀਂ ਤਾਂ ਇੱਕ ਹੀ ਮਾਂ ਦੇ ਛੇ ਭਰਾ, ਉਹ ਪੰਜ ਮਾਵਾਂ ਦੇ ਹੈ।
ਤੁਹਾਡਾ ਸੀ। ਹਾਂਜੀ ਹਾਂਜੀ ਹਾਂਜੀ।
ਇਸ ਜਨਮ ਜ਼ਮਾਨੇ 'ਚ ਪੰਜ ਮਾਵਾਂ ਦੇ ਬੱਚੇ ਇਕੱਠੇ ਨਹੀਂ ਬਹਿੰਦੇ, ਸਾਡੇ ਸਾਰੇ ਇਕੱਠੇ ਹੀ ਬਹਿੰਦੇ ਅਜੇ ਵੀ
ਇਕੱਠੇ ਨਹੀਂ ਬਹਿੰਦੇ। ਹਾਂ,
ਸਾਰੇ ਸ਼ਾਮ ਨੂੰ ਇਹਨਾਂ ਦੀ ਮੰਡਲੀ ਵੱਖਰੀ ਹੁੰਦੀ ਹੈ, ਆਪਦਾ ਮੀਟ ਲੈ ਆਉਂਦੇ ਆ,
ਇਕੱਠੇ ਹੀ।
ਹਾਂਜੀ।
ਹਾਂ,
ਇਹਨਾਂ ਨੇ ਘਰੇ ਨਹੀਂ ਖਾਣਾ। ਉਹ ਤੇ ਮੈਂ ਤੁਹਾਨੂੰ ਦੱਸਿਆ ਵੀ
ਟੂਵਲ ਦਾ, ਹਾਂ, ਆਪਾਂ ਟੂਵਲ ਦੇ ਪਿੱਛੇ।
ਕਰਨ ਸਿੰਘ ਜੀ ਦਾ ਬਣਾਇਆ ਨਾ
ਹਾਂਜੀ
ਉਹ ਕਰਨ ਸਿੰਘ ਦਾ
ਉੱਥੇ ਹੀ।
ਹਾਂ।
ਰਿਪੂ ਦਮਨ ਸਿੰਘ ਆ, ਉਹਦੇ ਮੁੰਡੇ ਦਾ ਨਾਂ, ਉਪ ਸਰਪੰਚ ਵੀ ਹੈਗਾ ਵਾ।
ਹਾਂ, ਜਿਹੜਾ ਪਿੱਛੇ ਛੋਟਾ farm house ਬਣਾਇਆ
ਹਾਂ,
ਹਾਂ, ਛੋਟਾ farm
ਕਿਸੇ।
ਇੱਥੇ ਹੀ ਬਣਾਇਆ।
house, ਉੱਥੇ ਉੱਥੇ ਬੈਠ ਕੇ ਤੇ ਸਾਰੇ ਖਾ ਪੀ ਕੇ ਤੇ ਆਪਦੀਆਂ ਗੱਡੀਆਂ ਲੈ, ਜਿਵੇਂ ਫਰੈਂਡ ਹੁੰਦੇ ਆ ਨਾ ਉਵੇਂ ਆਪਦੀਆਂ ਗੱਡੀਆਂ ਲੈ ਕੇ ਤੁਰ ਜਾਂਦੇ
ਹਾਂ, ਹਾਂਜੀ ਹਾਂਜੀ।
ਚੱਲ ਤੁਰ ਜਾਂਦੇ ਨਹੀਂ, ਪਿਆਰ ਬਣਿਆ।
ਬਸ।
ਨਹੀਂ ਨਹੀਂ, ਬਹੁਤ ਸਾਨੂੰ ਵਧੀਆ ਲੱਗਿਆ ਜੀ, ਕਿਉਂਕਿ ਜਿਹੜਾ ਕਿ ਪੰਜਾਬ ਦੇ ਵਿੱਚੋਂ ਆ ਕੇ ਪੰਜਾਬ ਦੇ ਕਲਚਰ ਬਹੁਤ, ਸਾਡੇ ਜਿਹੜੇ ਪੰਜਾਬੀ ਹੈ ਉਹ ਤਕਰੀਬਨ ਪੰਜਾਬ 'ਚੋਂ ਜਦੋਂ ਬਾਹਰ ਜਾ ਕੇ ਉਹ ਪੰਜਾਬ ਦਾ ਕਲਚਰ ਭੁੱਲ ਜਾਂਦੇ ਆ, ਪਰ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਉਲਟ ਮਿਲਿਆ, ਕਿਉਂਕਿ ਦੇਖੋ ਇੱਕ ਰਾਜਸਥਾਨ ਤੋਂ ਹੀ ਇਹ ਪਿਛੋਕੜ ਇਹਨਾਂ ਦਾ ਰਹਿਣ ਵਾਲੇ ਔਰ ਇੱਥੋਂ ਦੇ ਕਾਫੀ ਜਿਹੜੇ ਇਹਨਾਂ ਦੇ ਪਿਛੋ ਜਿਹੜਾ ਪਿਛੋ ਅਹ ਸੀਗਾ ਇਹ ਰਾਜੇ ਮਾ ਜਿਹੜਾ ਰਾਜਿਆਂ ਦੀ ਵੰਸ਼ਾਂ 'ਚ ਜਿਹੜੇ ਇਹ ਆਉਂਦੇ ਆ, ਇਹਨਾਂ ਨੇ ਪੰਜਾਬ ਚੋਂ ਜਦੋਂ ਵਾਪਸ ਆਏ ਤਾਂ ਪੰਜਾਬ ਦਾ ਕਲਚਰ ਲੈ ਕੇ ਇੱਥੇ ਆਏ, ਰਾਜਸਥਾਨ 'ਚ ਇਹਨਾਂ ਨੇ ਸਥਾਪਿਤ ਕੀਤਾ ਪੰਜਾਬ ਦਾ ਕਲਚਰ, ਤੇ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਮਤਲਬ ਜਦੋਂ ਆਏ ਤਾਂ ਸਾਨੂੰ ਇਸ ਚੀਜ਼ ਦਾ ਬਹੁਤ ਖੁਸ਼ੀ ਹੋਈ, ਤਾਂ ਇਸ ਨਾਲ ਸਾਡਾ ਇਹਨਾਂ ਦੇ ਨਾਲ ਇੰਟਰਵਿਊ ਦਾ ਕਰਨ ਦਾ ਸਾਡਾ ਮਨ ਬਣਿਆ। ਅੱਜ ਇਹਨਾਂ ਤੋਂ ਅਸੀਂ ਸਾਰੇ ਕੋਈ ਸਵਾਲ ਜਵਾਬ ਪੁੱਛੇ, ਤਾਂ ਨੈਕਸਟ ਕੋਈ ਸਾਨੂੰ ਕੋਈ ਨਵੀਂ ਜਿਹੜੀ ਇਹਨਾਂ ਦੇ ਕੋਲੇ ਬਹੁਤ ਇਤਿਹਾਸ, ਵੱਡੇ ਇਤਿਹਾਸ ਨੇ, ਪੰਜਾਬ ਦੇ ਇਤਿਹਾਸ ਵੀ ਇਹਨਾਂ ਕੋਲੇ ਬਹੁਤ ਵੱਡੇ ਨੇ, ਪਰ ਅਸੀਂ ਕਿਸੇ ਟਾਈਮ ਕੱਢ ਕੇ ਇੱਕ ਪੰਜਾਬ ਦਾ ਇਤਿਹਾਸ ਵੀ ਇਹਨਾਂ ਕੋਲੋਂ ਸੁਣਾਂਗੇ, ਤੇ ਉਹ ਵੀ ਅਸੀਂ ਜਿਹੜਾ ਹੈ ਚੜ੍ਹਦੇ ਪੰਜਾਬ ਇਕੱਤੀ ਦੇ ਉੱਤੇ ਪਾਵਾਂਗੇ। ਤਾਂ ਦੋਸਤੋ, ਇੰਨਾ ਕੁ ਟਾਈਮ ਲੈਂਦੇ ਹੋਏ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।